ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਕਰਦੇ ਹਾਂ ਜੀ ਘਰ ਦੀ ਸਫਾਈ। ਪੁਰਾਣੇ ਜੋੜੇ ਕੱਢ ਕੇ ਸਿੱਟਾਂਗੇ, ਬੂਟ, ਚੱਪਲਾਂ, ਤੇ ਨਵੇਂ ਰੱਖ ਦਾਂਗੇ।
ਮਾਸੀ, ਥਾਂ ਥਾਂ ਜੋੜੇ ਖਿਲਾਰ ਰੱਖਿਆ, ਬੈੱਡ ਥੱਲੋਂ ਇੰਨੇ ਕੱਢੇ ਆ ਮੈਂ ਇੱਕ ਮੋਹਰਾਂ ਦੇ। ਜਮੀ ਨਹੀਂ ਸਫਾਈ ਕਰਦੇ, ਸਾਰੇ ਮੈਨੂੰ ਚੱਕਣੇ ਪੈਂਦੇ ਆ। ਮਾਸੀ, ਤੂੰ ਮਸ਼ੀਨ ਮੰਗਾਈ ਸੀ ਜਿਹੜੀ, ਇਹ 'ਚ ਰੱਖਦਾ?
ਚਾਰਜ ਇਹਦਾ ਚਾਰਜ ਕਿੱਥੇ ਆ?
ਇਹਦੇ ਵਿੱਚ ਹੀ ਹੋਊਗਾ। ਚੱਲਦਾ ਲੈ ਪੈਣਾ ਸਿੱਟੇ ਪਏ। ਨੀਲਾ ਨਾਲੇ ਕੰਮ।
ਤਾਂ ਹੀ ਤਾਂ ਵੇਸਟ ਵਾਲੀ ਕਰਦੇ ਆ ਪੈਨ ਇਹ।
ਤਾਂ ਹੀ ਕਹਿੰਦੇ ਵੀ ਬਸ ਪੈਸੇ ਪੇੜਾਂ ਤੇ ਹੋ ਗਏ।
ਅੱਜ ਕੀ ਸੁਣ ਕਿਤਾਬਾਂ?
ਹਾਂ ਮਾਸੀ, ਕਿਤਾਬਾਂ ਤੇ ਪ੍ਰੈਸਾਂ ਨੇ ਇਹ 'ਚ। ਇੱਧਰਲੇ ਪਾਸੇ ਰੱਖ ਦਿੰਦੀ ਆ ਮੈਂ।
ਕਿਤਾਬਾਂ ਤੇ ਪ੍ਰੈਸਾਂ। ਦੇਖੋ ਜੀ, ਖਲਾਰਾ ਕਿੰਨਾ ਪੈ ਰਿਹਾ ਅੰਦਰ, ਸਾਰਾ ਸੈੱਟ ਕਰਨ ਵਾਲਾ ਹੈ।
ਤੁਹਾਨੂੰ ਸਫਾਈ ਕਰਕੇ ਵੀ ਇੱਕ ਵਲੌਗ ਬਣਾ ਕੇ ਦਿਖਾਵਾਂਗੀ, ਜਦੋਂ ਸਾਰੀ ਸਫਾਈ ਹੋ ਗਈ।
ਪ੍ਰੈਸ ਚੱਲਦੀ ਨਹੀਂ?
ਚੱਲਦੀ ਹੈ ਮਾਸੀ, ਦੂਜੀ ਨਹੀਂ ਚੱਲਦੀ।
ਦੂਜੀ ਨਹੀਂ ਚੱਲਦੀ?
ਮਾਸੀ, ਤੂੰ ਐਂ ਕਰੀ, ਤੜਕਾ ਲਾ ਦੀ ਚੰਗਾ।
ਲਾ ਦਿੰਦੀ ਹਾਂ। ਬਾਈ ਨੂੰ ਬਾਹਰ ਵਗ ਜਾਂਦੇ, ਫਿਰ ਛਲ ਪੈ ਜੂਗਾ ਬਾਈ ਦੇ।
ਫਿਰ ਮੈਂ ਰੋਟੀ ਬਣਾ ਦੂੰਗੀ ਡੈਡੀ ਵਾਸਤੇ। ਸਮਾਨ ਸਮੇਟ ਕੇ। ਮਾਸੀ, ਆ ਕੀ ਚੀਜ਼ ਆ?
ਚੱਕ।
ਅੱਛਾ, ਫਿਰ ਇਹਨੂੰ ਸਾਂਭੋ।
ਦਿਖਾਈ, ਇਹ ਚੱਲ ਜੂਗਾ ਆਪਣੇ ਕੰਮ, ਆਪਾਂ ਨੂੰ ਕੰਮ ਦੇਊਗਾ ਇਹ? ਸ਼ਾਇਦ ਦੇ ਦੂਗਾ।
ਲਾਈਟ ਕੱਪੜੇ ਤੇ।
ਹਾਂ, ਲਾਈਟ ਜਿਹੇ ਕੱਪੜੇ ਤੇ। ਅੱਜ ਤਾਂ ਉਹ ਕੱਟਾਂਗੇ ਨਾ ਸੂਟ ਆਪਾਂ।
ਕਿਹੜਾ?
ਜਿਹੜਾ ਮੈਂ ਕੱਲ੍ਹ ਲਗਾਈ ਸੀਗੀ।
ਹਾਂ, ਉਹ ਕੱਟ।
ਅੱਜ ਤਾਂ ਉਹ ਕੱਟ ਲੂੰਗੀ, ਕੱਲ੍ਹ ਨੂੰ ਭੈਣ ਵਾਲਾ ਕੱਟ ਲਾਂਗੇ ਨਾ।
ਉਹਦਾ ਕਿਹੜਾ ਸੂਟ ਬਣਾਉਣਾ ਮਾਸੀ?
ਉਹਦਾ ਸਲਵਾਰ ਸੂਟ ਹੀ ਬਣਾਵਾਂਗੇ, ਸਲਵਾਰ ਸੂਟ ਹੀ ਬਣਾ ਲਾਂਗੇ, ਸਲਵਾਰ।
ਮੈਂ ਤਾਂ ਕਹਿ, ਉਹਦੇ ਦੋ ਸੂਟ ਨਹੀਂ ਬਣਨਗੇ ਮਾਸੀ? ਕਿੱਡਾ ਸੂਟ ਆ ਉਹ? ਇੱਕੋ ਹੀ ਬਣੂ?
ਇੱਕੋ ਹੀ ਬਣੂਗਾ ਬਗੇ, 5 ਮੀਟਰ ਕੱਪੜਾ ਗਾ।
ਅੱਛਾ। ਆ ਡੈਡੀ। ਚੰਗਾ ਡੈਡੀ, ਤੇ ਤੂੰ ਹੀ ਰੋਟੀ ਖਾਣੀ ਆ, ਸਾਰਿਆਂ ਨੇ ਖਾ ਲਈ, ਤੇਰੇ ਵਾਸਤੇ ਖਾਣੀ ਸੀ।
ਕੀ ਕਹਿੰਦਾ ਬਾਈ?
ਤੜਕਾ ਠਹਿਰ ਕੇ ਲਾ ਲਈ। ਬੈਠਣਾ ਡੈਡੀ ਨੇ।
ਅੱਛਾ, ਹਾਂ, ਲਾ ਲਾਂਗੇ ਬਾਈ, ਕੋਈ ਨਾ। ਬਾਈ, ਮੈਂ ਬਸ ਉਹਦੀ ਲਾ ਦੂੰਗੀ ਤੜਕਾ। ਹਾਂ, ਲਾ ਦਿੰਨੀ ਆ। ਸੁਣਾ, ਉਹ ਲੈ ਕੇ ਚੱਲੀ ਆਲੂ।
ਲੈ ਚੱਲ।
ਆ ਤੜਕਾ ਲਾ ਕੇ ਅੱਗੇ ਆਪਾਂ।
ਮੈਂ ਦੱਸਣਾ ਨਹੀਂ ਉਹਨੂੰ।
ਚੰਗਾ।
ਜੀ ਹੈਗੀ।
ਚੰਗਾ।
ਜੇ ਆ ਜੇ ਨਾ ਲੋਟ ਕੀ ਵਾਲੀ ਚਾਹੀਦੀ ਨਾ ਲੋਟ ਆਪਾਂ ਨੂੰ ਤਾਂ 20 ਰੁਪਈਆਂ ਦੀ ਆ ਜੇ ਵਾਧੂ।
ਹੂੰ।
ਬੈਠਣਾ ਹੈ ਮੇਰੇ ਤਾਂ ਜਿਹੜੀ ਗੱਲ ਨੂੰ।
ਸ਼ਾਮ ਵਾਲੀ ਚ ਉਹ ਕਰਨਾ ਬਾਈ?
ਹੈਂ?
ਸ਼ਾਮ ਵਾਲੀ ਚਲਾਉਣਾ?
ਸ਼ਾਮ ਵਾਲੀ ਚ ਨਹੀਂ, ਮੈਨੂੰ ਤਾਂ ਨਹੀਂ ਪਤਾ, ਦੋ ਦੋ ਵਾਰੀ ਵੀ ਆ ਜਾਂਦਾ ਕੰਮ ਜੀ।
ਹਾਂ, ਉਹ ਤਾਂ ਹੈ ਬਾਈ।
ਉੱਥੇ ਤਿੰਨ ਵਾਰੀ ਆ ਗਿਆ ਤਿੰਨ ਵਜੇ।
ਅੱਛਾ।
ਹੋਰ ਤੇ ਲੱਗੇ ਨੇ 11 ਹੀ ਆਖਿਆ ਜਦੋਂ।
ਠੀਕ ਹੈ।
ਤਿੰਨਾਂ 'ਚ ਹੀ ਆ ਗਿਆ।
ਅੱਛਾ ਬਾਈ।
ਆ ਕੀ ਤੜਕਾ ਲਾ ਦੇ ਸੋਨ।
ਲਾ ਦਿੰਨੇ ਆ ਬਾਈ। ਸੁਮਨ ਤੋਂ ਕਾਲੀ ਚੁੰਨੀ ਦੇ ਛੋਟੀ।
ਕੀ ਕਰਨੀ ਆ?
ਮੈਂ ਉੱਤੇ ਲੈਣੀ ਆ ਤਾਂ ਉਹ ਆਹ ਤਾਂ ਨਵੀਂ ਮੈਂ ਰੱਖ ਦੂੰਗੀ ਤਾਂ ਲਾ ਕੇ ਸ਼ੂਟ ਨਾਲ ਦੀ ਆ। ਫੜਾਈ ਛੋਣੇ।
ਕਾਲੀ ਨਹੀਂ ਮਿਲੀ ਗਈ।